ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਹਾਂਜੀ।
ਹਾਂਜੀ ਸਰ, ਅੱਜ ਬਾਈ ਜਨਵਰੀ ਨੂੰ ਦੀਵਾਲੀ ਮਨਾਈ ਜਾ ਰਹੀ ਹੈ, ਉਹਨੂੰ ਲੈ ਕੇ?
ਦੇਖੋ, ਬਾਈ ਜਨਵਰੀ ਅੱਜ ਬਹੁਤ ਹੀ ਸਾਡੇ ਦੇਸ਼ ਵਾਸਤੇ ਵੱਡਾ ਦਿਨ ਹੈ, ਕਿਉਂਕਿ ਸਾਡੇ ਭਗਵਾਨ ਰਾਮ ਦਾ ਜਿਹੜਾ ਮੰਦਿਰ ਹੈ ਉਹ ਤਿਆਰ ਹੋ ਗਿਆ ਔਰ ਭਗਵਾਨ ਆਪਣੇ ਘਰ ਦੇ ਵਿੱਚ ਵਿਰਾਜਮਾਨ ਹੋਏ ਨੇ। ਪੰਜ ਸੌ ਸਾਲ ਜਿਹੜਾ ਸੰਘਰਸ਼ ਤੋਂ ਬਾਅਦ ਜਿਹੜਾ ਵੇ ਭਗਵਾਨ ਰਾਮ ਦਾ ਮੰਦਿਰ ਬਣਿਆ ਔਰ ਸਾਡੇ ਭਗਵਾਨ ਰਾਮ ਆਪਣੇ ਘਰ 'ਚ ਆਏ ਨੇ। ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਤੇ ਅੱਜ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ। ਔਰ ਤੁਸੀਂ ਦੇਖਿਆ ਹੋਵੇਗਾ ਵੀ ਅੱਜ ਸਾਰੇ ਸ਼ਹਿਰ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਯਾਤਰਾ ਨਿਕਲ ਰਹੀਆਂ ਨੇ ਭਗਵਾਨ ਰਾਮ ਦੀਆਂ, ਔਰ ਅੱਜ ਤੁਸੀਂ ਦੇਖਿਆ ਵੀ ਸਾਰਾ ਜਿਹੜਾ ਸ਼ਹਿਰ ਲਾਈਟਾਂ ਜਲ ਰਹੀਆਂ ਨੇ, ਪਟਾਕੇ ਚੱਲ ਰਹੇ ਨੇ ਔਰ ਸਾਰਾ ਅੱਜ ਜਿਹੜੇ ਦੇਸ਼ ਹੈ ਆਪਣੇ ਘਰੋਂ ਬਾਹਰ ਆ ਕੇ ਜਿਹੜਾ ਖੁਸ਼ੀ ਮਨਾ ਰਿਹਾ ਵੇ। ਔਰ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦੇਣਾ। ਔਰ ਜਿਹੜਾ ਬਾਈ ਜਨਵਰੀ ਦਾ ਦਿਨ ਹੈ, ਜਿਸ ਤਰੀਕੇ ਨਾਲ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ, ਆਉਣ ਵਾਲੇ ਕਈ ਸਦੀਆਂ ਤੱਕ ਜਿਹੜਾ ਵੇ ਬਾਈ ਜਨਵਰੀ ਦਾ ਦਿਨ ਹੈ, ਇਹ ਯਾਦ ਰੱਖਿਆ ਜਾਏਗਾ ਔਰ ਇਸ ਤਰੀਕੇ ਦੇ ਨਾਲ ਜਿਹੜੀ ਆ ਦੀਵਾਲੀ ਮਨਾਈ ਜਾਏਗੀ।
ਲੱਗਦਾ ਵੀ ਅੱਗੇ ਤੋਂ ਵੀ ਇੱਦਾਂ ਹੀ ਦੀਵਾਲੀ ਮਨਾਈ ਜਾਊਗੀ?
ਬਿਲਕੁਲ ਜੀ, ਇਹ ਦੇਖੋ, ਅਸੀਂ ਬਹੁਤ ਖੁਸ਼ਕਿਸਮਤ ਲੋਕ ਹਾਂ ਜਿੰਨਾ ਪੰਜ ਸੌ ਸਾਲ ਤੋਂ ਬਾਅਦ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਆਸ਼ੀਰਵਾਦ, ਭਗਵਾਨ ਰਾਮ ਦੇ ਆਸ਼ੀਰਵਾਦ ਹੈ, ਯੋਗੀ ਜੀ ਨੂੰ ਵੀ ਭਗਵਾਨ ਰਾਮ ਦਾ ਆਸ਼ੀਰਵਾਦ ਸੀ, ਉਹਨਾਂ ਨੇ ਉਹਨਾਂ ਨੂੰ ਭੇਜਿਆ ਵੇ ਕਿ ਭਗਵਾਨ ਦਾ ਜਿਹੜਾ ਮੰਦਿਰ ਬਣਾ ਕੇ ਜਿਸ ਤਰੀਕੇ ਦੇ ਨਾਲ ਉਹ ਅੱਜ ਸਾਰੇ ਦੇਸ਼ ਦੇ ਵਿੱਚ ਖੁਸ਼ੀਆਂ ਮਨਾ ਰਹੇ ਨੇ। ਭਗਵਾਨ ਆਪਣੇ ਘਰ 'ਚ ਗਏ ਨੇ ਔਰ ਸਾਰਾ ਦੇਸ਼ ਖੁਸ਼ ਹੈ। ਜਿੱਥੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਐਡਾ ਵੱਡਾ ਕੰਮ ਕੀਤਾ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਕਿਉਂਕਿ ਇੱਕ ਸਾਰੇ ਸਮਾਜ ਦੀ ਬਹੁਤ ਪੰਜ ਸੌ ਸਾਲ ਜਿਨ੍ਹਾਂ ਨੂੰ ਇੰਤਜ਼ਾਰ ਕਰਨਾ ਪਿਆ ਇਸ ਚੀਜ਼ ਦਾ, ਅੱਜ ਉਹ ਭਗਵਾਨ ਰਾਮ ਆਪਣੇ ਘਰ 'ਚ ਆ ਗਏ ਔਰ ਅਸੀਂ ਸਾਰੇ ਖੁਸ਼ੀਆਂ ਮਨਾ ਰਹੇ ਹਾਂ। ਜੈ ਸ਼੍ਰੀ ਰਾਮ।